ਮੁਫਤ ਰਾਸ਼ਨ ਲੈਣ ਵਾਲਿਆਂ ਲਈ ਵੱਡੀ ਅਪਡੇਟ ਸਾਹਮਣੇ ਆਈ ਹੈ। ਹੁਣ ਜੇਕਰ ਤੁਸੀਂ 31 ਮਾਰਚ ਤੱਕ ਇਹ ਕੰਮ ਨਾ ਕੀਤਾ ਤਾਂ ਤੁਹਾਨੂੰ ਰਾਸ਼ਨ ਮਿਲਣਾ ਬੰਦ ਹੋ ਸਕਦਾ ਹੈ। ਬਹੁਤ ਜ਼ਰੂਰੀ ਖਬਰ ਹੈ, ਲੋਕਾਂ ਨਾਲ ਜੁੜੀ ਹੋਈ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚ ਸਕੇ। ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਵੱਲੋਂ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਵਿੱਚ ਜਿਹੜੇ ਵੀ ਰਾਸ਼ਨ ਕਾਰਡ ਧਾਰਕ ਹੈ, ਉਹਨਾਂ ਦੀ eKYC ਹੋ ਰਹੀ ਹੈ, ਪਰ ਹਲੇ ਵੀ ਅਜਿਹੇ ਬੜੇ ਲੋਕ ਨੇ ਜਿਨ੍ਹਾਂ ਨੇ ਆਪਣੀ eKYC ਨਹੀਂ ਕਰਵਾਈ, ਜਿਸ ਕਾਰਨ 31 ਮਾਰਚ ਤੋਂ ਬਾਅਦ ਉਹਨਾਂ ਨੂੰ ਮਿਲਣ ਵਾਲਾ ਰਾਸ਼ਨ ਬੰਦ ਹੋ ਸਕਦਾ ਹੈ। ਇਸ ਖਬਰ ਨੂੰ ਧਿਆਨ ਨਾਲ ਸੁਣ ਲਵੋ ਤੇ ਧਿਆਨ ਨਾਲ ਆਪਣਾ ਜਿਹੜਾ eKYC ਆ ਉਹ ਕਰਵਾ ਲਵੋ। ਜੇਕਰ ਤੁਸੀਂ ਇਹ ਕੰਮ 31 ਮਾਰਚ ਤੱਕ ਨਾ ਕਰਵਾਇਆ ਤਾਂ ਹੋ ਸਕਦਾ ਹੈ 31 ਮਾਰਚ ਤੋਂ ਬਾਅਦ ਤੁਹਾਨੂੰ ਜਿਹੜਾ ਰਾਸ਼ਨ ਹੈ ਉਹ ਨਾ ਮਿਲੇ। ਤਾਂ ਜਾਣਕਾਰੀ ਦੇ ਦਈਏ ਤੁਹਾਨੂੰ ਕਿ ਜਿਨ੍ਹਾਂ ਨੂੰ ਰਾਸ਼ਨ ਹੈ ਜਿਹੜਾ ਉਹ ਮੁਫਤ ਮਿਲਦਾ ਹੈ ਸਰਕਾਰ ਦੀਆਂ ਯੋਜਨਾਵਾਂ ਦੇ ਤਹਿਤ, ਉਹਨਾਂ ਨੂੰ 31 ਮਾਰਚ ਤੱਕ eKYC ਆਪਣੀ ਜਿਹੜੀ ਤੁਹਾਡਾ ਅੰਗੂਠਾ ਲੱਗ ਕੇ ਮਸ਼ੀਨ ਦੇ ਉੱਪਰ ਹੁੰਦੀ ਹੈ, ਜੇਕਰ ਤੁਸੀਂ ਇਹ eKYC ਨਾ ਕਰਵਾਈ ਤਾਂ 31 ਮਾਰਚ ਤੋਂ ਬਾਅਦ ਤੁਹਾਨੂੰ ਰਾਸ਼ਨ ਮਿਲਣਾ ਬੰਦ ਹੋ ਸਕਦਾ ਹੈ। ਇਸ ਸਬੰਧ ਦੇ ਵਿੱਚ ਡਿਪਟੀ ਕਮਿਸ਼ਨਰ ਮੋਗਾ ਵੱਲੋਂ ਅੱਜ ਇੱਕ ਜਾਣਕਾਰੀ ਹੈ ਜਿਹੜੀ ਹਦਾਇਤਾਂ ਉਹ ਜਾਰੀ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ 31 ਮਾਰਚ ਤੱਕ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ 2013 ਤਹਿਤ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦਾ ਲਾਭ ਮਿਲ ਸਕਦਾ ਹੈ, ਉਹਨਾਂ ਦੀ eKYC update ਕਰਵਾਉਣੀ ਬਹੁਤ ਜ਼ਰੂਰੀ ਹੈ ਤੇ 100% ਤੱਕ ਇਹ ਜਿਹੜੀ ਅਪਡੇਟ ਹੈ ਉਹ ਹੋਣੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ 1 ਸਾਲ ਤੋਂ ਪੰਜਾਬ ਵਿੱਚ ਇਹ eKYC ਦਾ ਕੰਮ ਚੱਲ ਰਿਹਾ, ਹਾਲੇ ਤੱਕ ਵੀ ਬੜੇ ਲੋਕ ਹੈ ਜਿਨ੍ਹਾਂ ਦੀ eKYC ਨਹੀਂ ਹੋਈ। ਜਿਹੜੇ ਵੀ ਉਹ ਲਾਭਪਾਤਰੀ ਆ, ਉਹਨਾਂ ਨੂੰ ਮੁਫਤ ਰਾਸ਼ਨ ਆ ਜਿਹੜਾ ਡਿਪੂਆਂ ਤੇ ਮਿਲਦਾ ਉਹ ਬੰਦ ਹੋ ਸਕਦਾ। ਇਹ ਕਰਵਾਉਣੀ ਕਿਵੇਂ ਆ, ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਰਾਸ਼ਨ ਡਿਪੂ ਆ ਤੁਹਾਡੇ, ਕੋਈ ਵੀ ਨੇੜਲਾ ਜਿਹੜਾ ਡਿਪੂ ਆ, ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਉਹਨਾਂ ਦੇ ਕੋਲ ਜਾਣਾ ਹੈ। ਉਹਨਾਂ ਕੋਲ ਇੱਕ ਈ-ਪੋਸ ਮਸ਼ੀਨ ਹੈ ਤੇ ਉਹਦੇ ਉੱਪਰ ਤੁਸੀਂ ਆਪਦਾ ਫਿੰਗਰਪ੍ਰਿੰਟ ਲਾਉਣਾ ਹੈ। ਫਿੰਗਰਪ੍ਰਿੰਟ ਲਾਉਣ ਤੋਂ ਬਾਅਦ ਤੁਹਾਡੀ ਜਿਹੜੀ eKYC ਉਹ ਅਪਡੇਟ ਹੋ ਜਾਵੇਗੀ ਤੇ ਤੁਹਾਨੂੰ ਜਿਹੜਾ 31 ਮਾਰਚ ਤੋਂ ਬਾਅਦ ਰਾਸ਼ਨ ਦੀ ਸੁਵਿਧਾ ਉਹ ਮਿਲਦੀ ਰਹੇਗੀ ਤੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ। ਜੇਕਰ ਤੁਸੀਂ 31 ਮਾਰਚ ਤੱਕ eKYC ਵਾਲਾ ਕੰਮ ਨਾ ਕਰਵਾਇਆ ਤਾਂ ਹੋ ਸਕਦਾ ਹੈ ਵੀ ਤੁਹਾਡਾ ਰਾਸ਼ਨ ਬੰਦ ਹੋ ਜਾਵੇ। ਇਸ ਖਬਰ ਨੂੰ ਧਿਆਨ ਨਾਲ ਸੁਣ ਲਓ ਤੇ ਲਾਗੂ ਕਰ ਲਓ। ਦਿਨ ਤੁਹਾਡੇ ਕੋਲੇ ਹਲੇ ਵੀ 15 ਤੋਂ 18 ਪਏ ਨੇ, ਕਿਉਂਕਿ ਵਿੱਚ ਛੁੱਟੀਆਂ ਵੀ ਆ ਜਾਂਦੀਆਂ। ਤੁਸੀਂ ਨੇੜਲੇ ਡਿਪੂ ਤੇ ਜਾਣਾ ਹੈ ਤੇ ਡਿਪੂ ਤੇ ਜਾ ਕੇ ਤੁਸੀਂ ਆਪਣੀ eKYC ਕਰਵਾਉਣੀ ਹੈ। ਇਸ ਵੀਡੀਓ ਰਾਹੀਂ ਅਸੀਂ ਜਾਣਕਾਰੀ ਹੈ ਜਿਹੜੀ ਉਹ ਪਿੰਡਾਂ ਦੇ ਸਰਪੰਚਾਂ ਤੇ ਮੋਹਤਬਰਾਂ ਨਾਲ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਉਹ ਆਪਣੇ ਵਾਰਡਾਂ ਦੇ, ਆਪਣੇ ਪਿੰਡ ਦੇ ਲੋਕਾਂ ਦੇ ਜਿਹੜੇ ਲਾਭਪਾਤਰੀ ਹੈ ਇਸ ਯੋਜਨਾ ਦੇ ਤਹਿਤ ਉਹਨਾਂ ਦੀ eKYC ਜ਼ਰੂਰ ਕਰਨ, ਡਿਪੂ ਵਾਲਿਆਂ ਨੂੰ ਕਹਿਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।